ACP INDIA DHURI ਪ੍ਰਣਾਮ। ਜ਼ਿਲ੍ਹਾ ਸੰਗਰੂਰ ਪੁਲਿਸ ਮੁਖੀ ਦੀ ਹਦਾਇਤਾਂ ਦੇ ਅਨੁਸਾਰ ਮਨਦੀਪ ਸਿੰਘ ਸਿੱਧੂ ਐਸਐਸਪੀ ਦੀ ਅਗਵਾਈ ਹੇਠ ਧੂਰੀ ਸ਼ਹਿਰ ਦੀਆਂ ਬਸਤੀਆਂ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਸਰਚ ਆਪਰੇਸ਼ਨ ਕੀਤਾ ਗਿਆ, ਜਿਸ ਦੌਰਾਨ ਭਾਰੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਵੀ ਮਿਲੇ। ਪੂਰੀ ਖਬਰ ਦੇਖਦੇ ਹਾਂ ਸਾਡੇ ਸਹਿਯੋਗੀ ਨਰੇਸ਼ ਅਤਰੀ, ਸੰਜੀਵ ਗਰਗ ਦੀ ਰਿਪੋਰਟ ਦੇ ਨਾਲ।
ਠੀਕ ਹੈ।
ਠੀਕ ਹੈ ਵੀਰ ਜੀ।
ਆ ਲੈ ਤੂੰ ਆਪਣਾ ਤੈਨੂੰ
ਕਿ ਉੱਥੇ ਖੜੇ।
ਉਹ ਲਾਲ ਮੋਟਰ ਵਾਲਾ ਪਹਿਲਾਂ ਕਰਾ ਦੇ ਪਹਿਲਾਂ।
ਕਰਤਾ ਨਾ।
ਤੇਰਾ ਕੀ ਨਾਮ ਹੋ ਗਿਆ?
ਰਿਸ਼ੀ।
ਇਹਦੇ ਕਾਗਜ਼ ਲਿਆ ਮੋਟਰਸਾਈਕਲ ਲੈ ਪੁੱਤ, ਕਾਗਜ਼ ਦੀ ਗੱਲ ਕਹਿੰਦੇ ਦੱਸ ਹੈ ਜਾ ਚੱਲ। ਹੈਗੀ ਕਾਗਜ਼ ਇਹਦੇ?
ਉਹ ਤਾਂ ਹੈਗੀ ਅੱਜ ਡਿਪਾਰਟਮੈਂਟ ਮੈਂ ਭੇਜੂਗਾ।
ਉਹ ਤਾਂ
ਐਸਪੀ ਸਾਹਿਬ ਵੀ ਬੈਠਾ।
ਚਲੋ ਇਹਨੂੰ ਬੁਲਾ।
ਸਤਿ ਸ੍ਰੀ ਅਕਾਲ ਜੀ।
ਹਲੋ ਅਖਰੋ ਆ ਚਾਬੀ ਇਹਦੀ ਹੈ।
ਨਹੀਂ।
ਮਾਲਕ ਹੀ ਨਹੀਂ ਪਤਾ ਵੀ ਕੌਣ ਮਾਲਕ ਹੈ।
ਬੁਲਾ ਲਓ ਉਹਨੂੰ, ਆ ਜਾਂਗੇ।
ਜਿਹੜਾ ਮਾਲਕ ਉਹਨੂੰ ਤਾਂ ਬੁਲਾਉਣਾ।
ਸਰ, ਜੋ ਅੱਜ ਚੈਕਿੰਗ ਕੀਤੀ ਗਈ ਹੈ, ਇਹਦੇ ਬਾਰੇ ਕੀ
ਅੱਜ ਅਸੀਂ ਪੂਰੇ ਧੂਰੀ ਦੇ ਵਿੱਚ ਪਹਿਲਾਂ ਤਾਂ ਫਲੈਗ ਮਾਰਚ ਕੀਤਾ ਤੇ ਜਿਹੜੀਆਂ ਬਸਤੀਆਂ ਦੇ ਵਿੱਚ ਜਿਹੜੇ ਮਾੜੇ ਅਨਸਰ ਸੀ, ਉਹਨਾਂ ਦੇ ਘਰਾਂ ਦੀ ਸਰਚ ਕੀਤੀ ਆ ਤੇ ਉਹਨਾਂ ਨੂੰ ਜਿਹੜੇ ਬੰਦੇ ਵਾਂਟਡ ਸੀਗੇ, ਉਹਨਾਂ ਨੂੰ ਚੈੱਕ ਕੀਤਾ। ਤੇ ਇਸ ਦਰਮਿਆਨ ਇੱਕ ਮਨਾਕਸ਼ੀ ਦੇ ਸੰਜੂ, ਵਾਈਫ ਆਫ ਰਕੇਸ਼ ਕੁਮਾਰ, ਉਹ ਤੋਂ 15 ਗ੍ਰਾਮ ਚਿੱਟਾ ਮਿਲਿਆ, ਉਹਦਾ ਪਰਚਾ ਅੱਜ ਇੱਥੋਂ ਦੇ ਰਹੇ ਹਾਂ ਤੇ ਬਾਕੀ ਵੀ ਅਜੇ ਹੁਣ ਨਾਕਾਬੰਦੀ ਕਰਾ ਕੇ ਤੇ ਚੈਕਿੰਗ ਕਰਾਵਾਂਗੇ ਤੇ ਮਾੜੇ ਅਨਸਰਾਂ ਨੂੰ ਪੂਰੀ ਤਰ੍ਹਾਂ ਨਾਲ ਨੱਥ ਪਾਈ ਜਾਊਗੀ। ਸੀਨੀਅਰ ਅਫਸਰਾਂ ਵੱਲੋਂ ਵੀ ਜਿਹੜੀਆਂ ਹਦਾਇਤਾਂ ਨੇ, ਐਸਐਸਪੀ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਅਸੀਂ ਇਹ ਜਿਹੜਾ ਸਰਚ ਆਪਰੇਸ਼ਨ ਤੇ ਫਲੈਗ ਮਾਰਚ ਕਰ ਰਹੇ ਹਾਂ।
ਕੁਝ ਗੱਡੀਆਂ ਵੀ ਕਬਜ਼ੇ 'ਚ ਲਈਆਂ ਜੀ?
ਜਿਹੜੀਆਂ ਕੁਝ ਸ਼ੱਕੀ ਗੱਡੀਆਂ ਨੇ, ਜਿਹੜੀਆਂ ਮੁਹੱਲੇ 'ਚ ਖੜੀਆਂ ਸੀਗੀਆਂ, ਉਹਨਾਂ ਦੇ ਹੁਣ ਜਿਹੜੇ ਕੁਝ ਕਹਿੰਦੇ ਵੀ ਸਾਡੀਆਂ, ਉਹਨਾਂ ਦੇ ਲੈ ਕੇ ਜਾ ਰਹੇ ਹਾਂ ਤੇ ਉਹਨਾਂ ਦੇ ਕਾਗਜ਼ ਲਿਆਉਣਗੇ ਤੇ ਉਹਨਾਂ ਨੂੰ ਵੈਰੀਫਾਈ ਕਰਕੇ ਤੇ ਫਿਰ ਉਹਨਾਂ ਦੇ ਖਿਲਾਫ ਉਸ ਹਿਸਾਬ ਨਾਲ ਜੇ ਉਹਨਾਂ ਦੀਆਂ ਹੋਣਗੀਆਂ ਵਾਪਸ ਤੇ ਜੇ ਨਹੀਂ ਹੋਣਗੀਆਂ ਤੇ ਫਿਰ ਉਹਨਾਂ ਦੇ ਹਿਸਾਬ ਨਾਲ ਕਾਰਵਾਈ।